ਦੇ ਰੇਟ ਦੱਸਣ ਲੱਗਿਆ ਜੀ punjab ਅਤੇ ਇਹਦੇ ਨਾਲ ਲੱਗਦੇ ਇਲਾਕਿਆਂ ਦੇ। ਅੱਜ ਤਰੀਕ ਹੈਗੀ ਚੌਵੀ ਜਨਵਰੀ ਦੋ ਹਜ਼ਾਰ ਛੱਬੀ। ਇਹ ਸਾਰੀ ਜਾਣਕਾਰੀ ਸੋਸ਼ਲ ਮੀਡੀਆ ਥਰੂ ਪ੍ਰਾਪਤ ਕੀਤੀ ਗਈ ਹੈ ਜੀ। ਅੱਜ ਪਠਾਨਕੋਟ ਦੇ ਇਲਾਕੇ ਦੇ ਵਿੱਚ ਰੇਟ ਰਿਹਾ ਜੀ ਸਾਢੇ ਨੌਂ ਸੌ ਰੁਪਏ ਤੋਂ ਲੈ ਕੇ ਇੱਕ ਹਜ਼ਾਰ ਜਾਂ ਇੱਕ ਹਜ਼ਾਰ ਪੰਜਾਹ ਰੁਪਏ ਤੱਕ ਵੀ ਵਿਕੀਆਂ ਜੀ ਤੂੜੀਆਂ। ਬਠਿੰਡਾ ਦੇ ਵਿੱਚ ਸਾਢੇ ਛੇ ਸੌ ਰੇਟ ਚੱਲ ਰਿਹਾ ਜੀ। ਅੰਬਾਲਾ ਦੇ ਵਿੱਚ ਅੱਠ ਸੌ ਤੋਂ ਸਾਢੇ ਅੱਠ ਸੌ ਚੱਲ ਰਿਹਾ ਜੀ ਰੇਟ। ਪਟਿਆਲਾ ਦੇ ਵਿੱਚ ਸਾਢੇ ਛੇ ਸੌ ਤੋਂ ਸਾਢੇ ਸੱਤ ਸੌ ਚੱਲ ਰਿਹਾ ਜੀ ਤੂੜੀ ਦਾ ਰੇਟ। ਹੁਸ਼ਿਆਰਪੁਰ ਇਲਾਕੇ ਦੇ ਵਿੱਚ ਸਾਢੇ ਅੱਠ ਸੌ ਤੋਂ ਨੌਂ ਸੌ ਰੁਪਏ ਰੇਟ ਚੱਲ ਰਿਹਾ ਜੀ। ਮੋਗਾ ਦੇ ਵਿੱਚ ਪੰਜ ਸੌ ਪਝੱਤਰ ਰੁਪਏ ਰੇਟ ਚੱਲ ਰਿਹਾ ਜੀ। ਤੇ ਕੋਟਕਪੂਰਾ ਇਲਾਕੇ 'ਚ ਛੇ ਸੌ ਦਸ ਰੁਪਏ ਨੂੰ ਵਿਕੀ ਹੈ ਜੀ ਤੂੜੀ। ਮਲੇਰਕੋਟਲਾ ਦੇ ਵਿੱਚ ਸੱਤ ਸੌ ਰੁਪਏ ਰੇਟ ਚੱਲ ਰਿਹਾ ਜੀ ਲਗਭਗ। ਖੰਨਾ ਦੇ ਵਿੱਚ ਸਾਢੇ ਸੱਤ ਸੌ ਤੋਂ ਅੱਠ ਸੌ ਰੁਪਏ ਰੇਟ ਚੱਲ ਰਿਹਾ ਜੀ। ਤੇ ਗੁਰੂ ਹਰਸਹਾਏ ਦੇ ਵਿੱਚ ਸਾਢੇ ਪੰਜ ਸੌ ਤੂੜੀ ਦਾ ਰੇਟ ਚੱਲ ਰਿਹਾ ਜੀ। ਤੇ ਗੰਗਾ ਨਗਰ ਦੇ ਵਿੱਚ ਛੇ ਸੌ ਪਚਾਨਵੇਂ ਰੁਪਏ ਚੱਲ ਰਿਹਾ ਜੀ। ਦਿੱਲੀ ਦੇ ਇਲਾਕੇ ਦੇ ਵਿੱਚ ਇੱਕ ਹਜ਼ਾਰ ਪੰਜਾਹ ਤੋਂ ਗਿਆਰਾਂ ਸੌ ਪੰਜਾਹ ਰੇਟ ਚੱਲ ਰਿਹਾ ਜੀ। ਮੁੱਲਾਪੁਰ ਦਾਖਾ ਛੇ ਸੌ ਪਝੱਤਰ ਰੁਪਏ ਦਾ ਰੇਟ ਹੈ ਜੀ ਤੂੜੀ ਦਾ। ਲੁਧਿਆਣਾ ਦੇ ਵਿੱਚ ਸਾਢੇ ਛੇ ਸੌ ਤੋਂ ਸੱਤ ਸੌ ਰੇਟ ਚੱਲ ਰਿਹਾ ਜੀ। ਜਗਰਾਉਂ ਦੇ ਵਿੱਚ ਬਾਹਰ ਵਾਲੀ ਤੂੜੀ ਸਾਢੇ ਪੰਜ ਸੌ ਚੱਲ ਰਹੀ ਤੇ ਅੰਦਰ ਵਾਲੀ ਵਧੀਆ ਚਿੱਟੀ ਤੂੜੀ ਛੇ ਸੌ ਅੱਸੀ ਰੁਪਏ ਨੂੰ ਚੱਲ ਰਹੀ ਹੈ ਜੀ। ਸ਼੍ਰੀ ਮੁਕਤਸਰ ਸਾਹਿਬ ਏਰੀਆ ਦੇ ਵਿੱਚ ਛੇ ਸੌ ਨੱਬੇ ਰੁਪਏ ਰੇਟ ਹੈ ਜੀ ਅੱਜ ਦਾ। ਫਿਰੋਜ਼ਪੁਰ ਫਿਰੋਜ਼ਪੁਰ ਦੇ ਵਿੱਚ ਛੇ ਸੌ ਪੰਜਾਹ, ਫਰੀਦਕੋਟ ਦੇ ਵਿੱਚ ਸਾਢੇ ਛੇ ਸੌ ਤੋਂ ਸੱਤ ਸੌ ਆ ਜੀ। ਮੋਹਾਲੀ ਦੇ ਵਿੱਚ ਅੱਠ ਸੌ ਤੋਂ ਸਾਢੇ ਅੱਠ ਸੌ ਚੱਲ ਰਿਹਾ ਜੀ ਤੂੜੀ ਦਾ ਰੇਟ। ਮਾਨਸਾ ਦੇ ਵਿੱਚ ਸਾਢੇ ਪੰਜ ਸੌ ਚੱਲ ਰਿਹਾ ਜੀ। ਧੂਰੀ ਦੇ ਵਿੱਚ ਸਾਢੇ ਪੰਜ ਸੌ ਤੋਂ ਛੇ ਸੌ ਵੀਹ ਤੀਹ ਰੁਪਏ ਆ ਜੀ। ਅੰਮ੍ਰਿਤਸਰ ਸਾਹਿਬ ਏਰੀਆ ਦੇ ਵਿੱਚ ਸਾਢੇ ਛੇ ਸੌ ਤੋਂ ਸੱਤ ਸੌ, ਸੱਤ ਸੌ ਦਸ ਚੱਲਦਾ ਜੀ। ਤਰਨਤਾਰਨ ਦੇ ਵਿੱਚ ਛੇ ਸੌ ਤੋਂ ਸਾਢੇ ਛੇ ਸੌ ਰੇਟ ਚੱਲ ਰਿਹਾ ਜੀ। ਸੁਨਾਮ ਛੇ ਸੌ ਤੋਂ ਸੱਤ ਸੌ ਰੁਪਏ ਨੂੰ ਵਿਕ ਰਹੀ ਤੂੜੀ ਜੀ। ਜਲੰਧਰ ਦੇ ਵਿੱਚ ਸੱਤ ਸੌ ਤੋਂ ਸਾਢੇ ਸੱਤ ਸੌ ਰੁਪਏ ਰੇਟ ਆ ਜੀ। ਅਨੰਦਪੁਰ ਸਾਹਿਬ ਇਲਾਕੇ ਦੇ ਵਿੱਚ ਇੱਕ ਹਜ਼ਾਰ ਰੁਪਇਆ ਤੋਂ ਗਿਆਰਾਂ ਸੌ, ਗਿਆਰਾਂ ਸੌ ਦਸ ਵੀਹ ਰੁਪਏ ਕਿਹੜੀ ਉੱਪਰ ਚਲੇ ਜਾਂਦੇ ਜੀ। ਕਪੂਰਥਲਾ ਦੇ ਵਿੱਚ ਰੇਟ ਹੈਗਾ ਜੀ ਸਾਢੇ ਸੱਤ ਸੌ ਤੋਂ ਅੱਠ ਸੌ ਰੁਪਏ ਜੀ। ਜੰਮੂ ਦੇ ਵਿੱਚ ਇੱਕ ਹਜ਼ਾਰ ਤੋਂ ਬਾਰਾਂ ਸੌ ਰੁਪਏ ਰੇਟ ਆ ਜੀ। ਹਿਮਾਚਲ ਦੇ ਵਿੱਚ ਇੱਕ ਹਜ਼ਾਰ ਤੋਂ ਲੈ ਕੇ ਗਿਆਰਾਂ ਸੌ ਪੰਜਾਹ ਰੁਪਏ ਤੱਕ ਰੇਟ ਆ। ਬਾਕੀ ਜਿਹੜੇ ਉੱਚੇ ਇਲਾਕੇ ਆ, ਉਹਨਾਂ 'ਚ ਥੋੜ੍ਹਾ ਮਹਿੰਗਾ ਹੁੰਦਾ ਜਾਂਦਾ ਰੇਟ। ਕਰਨਾਲ ਦੇ ਵਿੱਚ ਅੱਠ ਸੌ ਤੋਂ ਨੌਂ ਸੌ ਰੁਪਏ ਰੇਟ ਚੱਲ ਰਹੀ ਹੈ ਜੀ ਤੂੜੀ। ਤੇ ਜਿਹੜੇ ਦਿੱਲੀ ਦੇ ਨਾਲ ਸ਼ਹਿਰ ਲੱਗਦੇ, ਇਲਾਕੇ ਲੱਗਦੇ, ਉੱਥੇ ਤੂੜੀ ਥੋੜ੍ਹੀ ਜਿਹੀ ਮਹਿੰਗੀ ਹੈ ਜੀ। ਬਾਕੀ ਇਹ ਜਿਹੜੀ ਤੂੜੀ ਦੇ ਰੇਟ ਆ ਜੀ, ਜੇਕਰ ਪਿੰਡਾਂ ਦੇ ਵਿੱਚ ਆਮ ਹੁੰਦਾ ਵੀ ਉੱਥੇ ਸ਼ਹਿਰ ਦੇ ਵਿੱਚ ਅੱਠ ਸੌ ਨੂੰ ਤੂੜੀ ਵਿਕ ਰਹੀ ਆ, ਜਿਹੜੀ ਘਰਾਂ 'ਚੋਂ ਤੂੜੀ ਚੁਕਾਉਣੀ ਆ ਜੀ, ਉਹਦਾ ਰੇਟ ਉਦੋਂ ਘੱਟ ਹੁੰਦਾ ਵਾ। ਉਹ ਵਪਾਰੀ ਦਾ ਆਪਣਾ ਰੇਟ ਹੁੰਦਾ ਜੀ, ਕਿਉਂਕਿ ਉਹਨਾਂ ਨੂੰ ਲੇਬਰ ਵੀ ਪੈਂਦੀ ਆ, ਉਹਨਾਂ ਦੇ ਆਪਣੇ ਖਰਚੇ ਹੁੰਦੇ ਆ। ਤੇ ਬਾਕੀ ਆਪਣੇ ਆਪਣੇ ਇਲਾਕੇ ਦੇ ਰੇਟ ਤੁਸੀਂ ਵੀ ਜ਼ਰੂਰ ਦੱਸਣਾ ਜੀ, ਤਾਂ ਜੋ ਸਾਰੇ ਵੀਰਾਂ ਭਰਾਵਾਂ ਨੂੰ ਪਤਾ ਲੱਗ ਸਕੇ ਵੀ ਤੁਹਾਡੇ ਇਲਾਕੇ ਦੇ ਵਿੱਚ ਕੀ ਰੇਟ ਚੱਲ ਰਿਹਾ ਜੀ। ਧੰਨਵਾਦ ਜੀ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ।